ਗਣਤੰਤਰ ਦਿਵਸ ਮੌਕੇ CM Bhagwant Mann ਨੇ ਅਨਾਉਂਸਮੈਂਟ ਕੀਤੀ ਕਿ ਉਹਨਾਂ ਦੇ ਘਰ ਨਵਾਂ ਮਹਿਮਾਨ ਆਉਣ ਵਾਲਾ ਹੈ, ਪਰ ਇਸ ਅਨਾਉਂਸਮੈਂਟ ਤੋਂ Bikram Singh Majithia ਖਫਾ ਨਜ਼ਰ ਆ ਰਹੇ ਨੇ। ਉਹਨਾਂ ਨੇ ਇੱਕ ਲੰਬਾ ਚੌੜਾ ਟਵੀਟ ਲਿਖ ਦਿੱਤਾ ਹੈ, ਜਿਸ ਦੇ ਵਿੱਚ ਇਸ ਅਨਾਉਂਸਮੈਂਟ ਦੇ ਖਿਲਾਫ Bikram Singh Majithia ਬੋਲਦੇ ਨਜ਼ਰ ਆ ਰਹੇ ਨੇ। ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਹੈ ਕਿ ਇੱਕ ਮੁੱਖ ਮੰਤਰੀ ਦੇ ਅਹੁਦੇ ਤੇ ਬੈਠੇ ਇਨਸਾਨ ਨੂੰ ਇਹੋ ਜਿਹੀ ਅਨਾਉਂਸਮੈਂਟ ਜਨਤਕ ਤੌਰ ਤੇ ਕਰਨਾ ਸ਼ੋਭਾ ਨਹੀਂ ਦਿੰਦਾ। ਨਾਲ ਦੀ ਨਾਲ CM Bhagwant Mann ਦੇ ਉਸ ਬਿਆਨ ਦੇ ਉੱਤੇ ਜਿਸ ਵਿੱਚ ਉਹਨਾਂ ਨੇ ਕਿਹਾ ਸੀ ਕਿ ਉਹਨਾਂ ਨੇ ਅਜੇ ਤੱਕ ਆਪਣੀ ਪਤਨੀ ਦਾ ਟੈਸਟ ਨਹੀਂ ਕਰਵਾਇਆ ਕਿ ਉਹਨਾਂ ਦੀ ਕੁੱਖ ਦੇ ਵਿੱਚ ਮੁੰਡਾ ਹੈ ਕਿ ਕੁੜੀ ਹੈ, ਇਸ ਮਾਮਲੇ ਨੂੰ ਲੈ ਕੇ ਵੀ Bikram Singh Majithia ਨੇ ਇਤਰਾਜ਼ ਜਤਾਇਆ ਆ ਔਰ ਇਸ ਨੂੰ ਇਲੀਗਲ ਕਰਾਰ ਦਿੱਤਾ ਹੈ। ਜੋ ਗੱਲਾਂ CM Bhagwant Mann ਸਟੇਜ ਤੇ ਕਰ ਰਹੇ ਨੇ, ਉਸ ਬਾਰੇ ਵਿਕਰਮ ਮਜੀਠੀਆ ਬੋਲਦਾ ਤੇ ਲਿਖਦਾ ਨਜ਼ਰ ਆਇਆ। ਆਖਿਰਕਾਰ ਆਪਣੇ ਇਸ ਟਵੀਟ ਦੇ ਵਿੱਚ Bikram Singh Majithia ਕੀ ਬੋਲੇ ਨੇ, ਆਓ ਤੁਹਾਨੂੰ ਪੜ੍ਹ ਕੇ ਸੁਣਾ ਦਿੰਦੇ ਹਾਂ। ਬਿਕਰਮ ਮਜੀਠੀਆ ਵੱਲੋਂ ਆਪਣੇ ਟਵੀਟ ਵਿੱਚ ਲਿਖਿਆ ਗਿਆ ਕਿ 26 ਜਨਵਰੀ ਗਣਤੰਤਰ ਦਿਵਸ ਦੀਆਂ ਸਭ ਨੂੰ ਵਿਸ਼ੇਸ਼ ਮੁਬਾਰਕਾਂ। ਮਾਨ ਸਾਹਿਬ, ਤੁਹਾਨੂੰ ਤੀਜੀ ਵਾਰ ਬਾਪ ਬਣਨ ਦੀਆਂ ਬਹੁਤ ਸਾਰੀਆਂ ਵਧਾਈਆਂ। ਕੀ 26 ਜਨਵਰੀ ਗਣਤੰਤਰ ਦਿਵਸ ਤੇ ਦਾਰੂ ਨਾਲ ਰੱਜਿਆ ਪਰਿਵਾਰਕ ਅਨਾਉਂਸਮੈਂਟ ਕਰਨੀ ਇਹ ਮੁੱਖ ਮੰਤਰੀ ਨੂੰ ਸ਼ੋਭਾ ਦਿੰਦਾ ਹੈ? ਇਹ ਕਿਵੇਂ ਦੀ ਅਨਾਉਂਸਮੈਂਟ ਹੈ? ਅਨਾਉਂਸਮੈਂਟ ਕਰਦੇ ਨੇ ਪਬਲਿਕ ਵਾਸਤੇ, ਨਾ ਕਿ ਨਿੱਜੀ ਅਨਾਉਂਸਮੈਂਟ। ਅੱਗੇ ਲਿਖਦੇ ਨੇ ਕਿ ਅਨਾਉਂਸਮੈਂਟ ਕਰਦੇ ਨੇ ਜੋ ਵੋਟਾਂ ਤੋਂ ਪਹਿਲਾਂ ਵਾਅਦੇ ਕੀਤੇ ਉਹ ਪੂਰੇ ਕਰਨ ਦੀ, ਜਾਂ ਵਾਅਦੇ ਪੂਰੇ ਨਾ ਹੋਣ ਤੇ ਪੰਜਾਬੀਆਂ ਕੋਲੋਂ ਮੁਆਫੀ ਮੰਗਦੇ। ਦੂਜੀ ਗੱਲ ਕਿ ਜੈਂਡਰ ਚੈੱਕ ਕਰਨ ਦੀ ਗੱਲ ਕੀਤੀ ਹੈ ਕਿ ਮੈਂ ਪਤਾ ਨਹੀਂ ਕਰਾਇਆ ਕਿ ਮੁੰਡਾ ਹੈ ਜਾਂ ਕੁੜੀ, ਕੀ ਤੁਹਾਡੇ ਲਈ ਇਸ ਸੋਚ ਤੇ ਵੀ ਸ਼ਰਮ ਆਉਂਦੀ ਹੈ? ਜੈਂਡਰ ਚੈੱਕ ਕਰਾਉਣਾ ਵੀ ਇਲੀਗਲ ਹੈ ਅਤੇ ਘੋਰ ਅਪਰਾਧ ਹੈ। CM Bhagwant Mann ਦਾ 26 ਜਨਵਰੀ ਗਣਤੰਤਰ ਦਿਵਸ ਤੇ ਦਾਰੂ ਨਾਲ ਰੱਜ ਕੇ ਆਉਣਾ ਇਸ ਤੋਂ ਵੱਧ ਰਾਸ਼ਟਰੀ ਝੰਡੇ ਦਾ ਅਪਮਾਨ ਕੀ ਹੋ ਸਕਦਾ ਹੈ? ਮੈਂ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਤੋਂ ਅਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਤੋਂ ਡਿਮਾਂਡ ਕਰਦਾ ਹਾਂ, CM ਤੋਂ ਸਖਤ ਐਕਸ਼ਨ ਲਿਆ ਜਾਵੇ। ਜਿੱਥੇ ਪੂਰੀ ਦੁਨੀਆ ਦੇ ਵਿੱਚ ਸਿੱਖ ਸੰਗਤਾਂ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਮਨਾ ਰਹੀਆਂ ਨੇ, ਉਧਰ CM ਦਾਰੂ ਨਾਲ ਰੱਜਿਆ ਫਿਰਦਾ। ਗੁਰੂ ਸਾਹਿਬ ਮੁੱਖ ਮੰਤਰੀ ਭਗਵੰਤ ਮਾਨ ਨੂੰ ਸੁਮੱਤ ਬਖਸ਼ੇ। ਇਹ ਟਵੀਟ Bikram Singh Majithia ਦੇ ਵੱਲੋਂ ਕੀਤਾ ਗਿਆ। ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਹੁਣ ਤੱਕ ਦੇ ਜੋ ਵੀ ਬਿਆਨਬਾਜ਼ੀ CM Bhagwant Mann ਨੇ ਕੀਤੀ ਆ, ਉਹ ਨਸ਼ੇ 'ਚ ਧੁੱਤ ਹੋ ਕੇ ਕੀਤੀ ਹੈ। ਇਹ ਇਲਜ਼ਾਮ ਬਿਕਰਮ ਮਜੀਠੀਆ ਕੋਈ ਹੁਣ ਨਹੀਂ ਲਗਾ ਰਹੇ, ਇਸ ਤੋਂ ਪਹਿਲਾਂ ਵੀ ਲਗਾਉਂਦੇ ਰਹੇ ਨੇ ਔਰ CM Bhagwant Mann ਤੇ ਇਸ ਇਲਜ਼ਾਮ ਤੋਂ ਬਾਅਦ ਵਿਵਾਦ ਹੋਰ ਭੜਕ ਗਿਆ। ਉਹਨਾਂ ਨੇ ਕਿਹਾ ਕਿ ਜਿਹੜੀ ਚੀਜ਼ ਹੈ ਹੀ ਇਲੀਗਲ, ਉਸ ਨੂੰ ਸਟੇਜ ਦੇ ਉੱਤੋਂ CM Bhagwant Mann ਕਿਸ ਤਰ੍ਹਾਂ ਬੋਲ ਸਕਦੇ ਨੇ। ਇਹ ਬਿਆਨ CM Bhagwant Mann ਦੇ ਉਸ ਬਿਆਨ ਦੇ ਮੁਤਾਲਿਕ ਕਿਹਾ ਜਿਸ ਦੇ ਵਿੱਚ CM Bhagwant Mann ਕਹਿੰਦੇ ਨੇ ਕਿ ਉਹਨਾਂ ਨੇ ਅਜੇ ਤੱਕ ਚੈੱਕ ਨਹੀਂ ਕਰਵਾਇਆ ਕਿ ਉਹਨਾਂ ਦੀ ਪਤਨੀ ਦੇ ਗਰਭ ਦੇ ਵਿੱਚ ਮੁੰਡਾ ਹੈ ਜਾਂ ਕੁੜੀ ਹੈਗੀ ਹੈ। ਖੈਰ, ਇਸ ਮਾਮਲੇ ਦੇ ਵਿੱਚ ਸਾਫ਼ ਤੌਰ ਤੇ ਕਿਹਾ ਹੈ ਕਿ ਅਰਵਿੰਦ ਕੇਜਰੀਵਾਲ ਆਪਣੇ ਇਸ CM ਦੇ ਉੱਤੇ ਸਖਤ ਐਕਸ਼ਨ ਲੈਣ ਔਰ ਨਾਲ ਦੀ ਨਾਲ ਇਹ ਅਪੀਲ ਵੀ ਕੀਤੀ ਹੈ ਕਿ ਲੋਕਾਂ ਨਾਲ ਕੀਤੇ ਵਾਅਦਿਆਂ ਦੇ ਬਾਰੇ ਜਾਣਕਾਰੀ ਸਾਂਝੀ ਕੀਤੀ ਜਾਵੇ ਅਨਾਉਂਸਮੈਂਟ ਵਿੱਚ, ਨਾ ਕਿ ਆਪਣੇ ਨਿੱਜੀ ਤੇ ਘਰੇਲੂ ਮਸਲਿਆਂ ਨੂੰ ਸਟੇਜ ਦੇ ਉੱਤੇ ਲਿਆਂਦਾ ਜਾਵੇ। Bikram Singh Majithia ਦੇ ਇਸ ਟਵੀਟ ਤੋਂ ਬਾਅਦ ਵਿਵਾਦ ਹੋਰ ਭੜਕ ਗਿਆ, ਕਿਉਂਕਿ CM Bhagwant Mann ਨੇ ਗਣਤੰਤਰ ਦਿਵਸ ਮੌਕੇ ਇਹ ਜਾਣਕਾਰੀ ਸਾਂਝੀ ਕੀਤੀ ਸੀ ਕਿ ਉਹਨਾਂ ਦੇ ਘਰ ਖੁਸ਼ੀਆਂ ਆਉਣ ਵਾਲੀਆਂ ਨੇ, ਉਹਨਾਂ ਦੀ ਪਤਨੀ 7 ਮਹੀਨੇ ਦੀ ਪ੍ਰੈਗਨੈਂਟ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਮਾਰਚ ਮਹੀਨੇ ਦੇ ਵਿੱਚ ਉਹਨਾਂ ਦੇ ਘਰ ਇੱਕ ਨਵਾਂ ਮਹਿਮਾਨ ਆਉਣ ਵਾਲਾ। ਖੈਰ, ਇਸ ਮਾਮਲੇ ਨੂੰ ਲੈ ਕੇ ਤੁਹਾਡੀ ਕੀ ਰਾਏ, ਆਪਣੇ ਵਿਚਾਰ ਕਮੈਂਟਸ ਵਿੱਚ ਦੱਸਣਾ ਨਾ ਭੁੱਲਣਾ ਔਰ ਉਦੋਂ ਤੱਕ ਲਈ ਬਣੇ ਰਹੋ Oneindia Punjabi.
Subscribe to One India channel and never miss an update.